ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਸੁਰੱਖਿਆ ਕਰਮੀਆਂ ਦੇ ਨਾਲ ਹੱਥੋਂ ਪਾਈ ਕੀਤੀ ਹੈ, ਮਹਿਲਾ ਆਈਪੀਐਸ ਅਧਿਕਾਰੀ ਦੇ ਨਾਲ ਬਦਸਲੂਕੀ ਕੀਤੀ ਹੈ ਤੇ ਬਾਅਦ ਦੇ ਵਿੱਚ ਜਦੋਂ ਐਸਐਸਪੀ ਤੇ ਕਹਿੰਦੇ ਡੀਸੀ ਆਏ ਆ, ਉਹਨਾਂ ਦੇ ਨਾਲ ਵੀ ਮੁੱਖ ਮੰਤਰੀ ਨੇ ਬਦਸਲੂਕੀ ਕੀਤੀ ਹੈ। ਇਹ ਕਥਿਤ ਇਲਜ਼ਾਮ ਉਹਨਾਂ ਦੇ ਉੱਪਰ ਲੱਗੇ ਆ। ਕਿਹਨੇ ਲਾਏ ਆ, ਕਿਵੇਂ, ਕੀ ਕਹਾਣੀ ਹੈ, ਇਹ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ। ਔਰ ਖਾਸ ਗੱਲ ਇਹ ਹੈ ਕਿ ਹਲੇ ਤੱਕ ਨਾ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਇਹਨਾਂ ਇਲਜ਼ਾਮਾਂ ਨੂੰ ਨਕਾਰਿਆ ਤੇ ਨਾ ਹੀ ਜਿਹੜੇ ਅਧਿਕਾਰੀਆਂ ਦਾ ਇਹਦੇ ਵਿੱਚ ਨਾਂ ਲਿਆ ਜਾ ਰਿਹਾ ਔਰ ਨਾ ਉਹਨਾਂ ਦੇ ਵੱਲੋਂ ਇਲਜ਼ਾਮ ਜਿਹੜੇ ਨਕਾਰੇ ਜਾ ਰਹੇ ਆ। ਤਾਂ ਹੁਣ ਹੋ ਕੀ ਰਿਹਾ? ਕਹਿੰਦੇ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕੁਝ ਖਾਧਾ ਪੀਤਾ ਸੀ, ਇਹੋ ਜਿਹੇ ਵੀ ਕਥਿਤ ਇਲਜ਼ਾਮ ਸੀ ਜਿਹਦੇ ਕਰਕੇ ਇਹ ਸਾਰੀ ਘਟਨਾ ਵਾਪਰੀ ਹੈ। ਕੀ ਕਹਾਣੀ ਹੈ, ਇਹਦੇ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਕੱਲ ਜਿਹੜਾ vidhan sabha session ਖਤਮ ਹੋ ਗਿਆ, ਡੇਢ ਦਿਨ ਦਾ vidhan sabha session ਸੀਗਾ, ਉਹਦੇ ਵਿੱਚ ਕੀ ਕੁਝ ਹੋਇਆ, ਕੀ ਕੁਝ ਖਾਸ ਰਿਹਾ, ਇਸ ਤੇ ਵੀ ਅਹਿਮ ਗੱਲ ਕਰਾਂਗੇ। ਉਧਰ ਇੱਕੀ ਵਿਧਾਇਕ ਜਿਹੜੇ Aam Aadmi Party ਦੇ ਸਸਪੈਂਡ ਕਰ ਦਿੱਤੇ ਗਏ, ਕਿਉਂ ਕੀਤੇ ਗਏ? ਦਿੱਲੀ ਵਿਧਾਨ ਸਭਾ ਦੇ ਵਿੱਚ ਜਿਹੜੇ ਦਿੱਲੀ ਸ਼ਰਾਬ ਘੁਟਾਲਾ ਹੋਇਆ ਉਹਦੇ ਸੰਬੰਧੀ ਜਿਹੜੀ ਬੀਜੇਪੀ ਦੀ ਨਵੀਂ ਸਰਕਾਰ ਹੈ ਉਹਨੇ ਕੈਗ ਦੀ ਰਿਪੋਰਟ ਜਿਹੜੀ ਆ ਪੇਸ਼ ਕੀਤੀ ਆ। ਦੋ ਹਜ਼ਾਰ ਕਰੋੜ ਰੁਪਏ ਦੇ ਘੁਟਾਲੇ ਦੀ ਜਿਹੜੀ ਆ ਗੱਲ ਨਿਕਲੀ ਹੈ। ਔਰ ਨਾਲ ਹੀ ਨਾਲ ਇਹ ਵੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ ਵੱਧ ਸਕਦੀਆਂ, ਹੋਰ ਸ਼ਰਾਬ ਘੁਟਾਲੇ ਦੇ ਵਿੱਚ ਲੋਕਾਂ ਦੇ ਨਾਲ ਜਿਹੜੇ ਜੁੜੇ ਹੋਏ ਇਸ ਘੁਟਾਲੇ ਦੇ ਨਾਲ ਉਹਨਾਂ ਦੀਆਂ ਵੀ ਮੁਸ਼ਕਲਾਂ ਵੱਧ ਸਕਦੀਆਂ ਨੇ ਔਰ ਦਿੱਲੀ ਸ਼ਰਾਬ ਘੁਟਾਲੇ ਦੀਆਂ ਪੈੜਾਂ ਜਿਹੜੀਆਂ ਪੰਜਾਬ ਵੀ ਆ ਸਕਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ। ਔਰ ਬਹੁਤ ਅਹਿਮ ਜਿਹੜੀ ਖਬਰ ਆ ਜਿਹਦੇ ਤੇ ਅਸੀਂ ਗੱਲਬਾਤ ਕਰਨੀ ਹੈ, ਨਾਲ ਹੀ ਨਾਲ ਗੱਲ ਕੁਝ ਹੋਰ ਵੀ ਅਹਿਮ ਖਬਰਾਂ ਦੇ ਉੱਪਰ ਕਰਾਂਗੇ। ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ, ਸਭ ਤੋਂ ਪਹਿਲਾਂ ਸਵਾਗਤ ਕਰੂੰਗਾ। ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਬਹੁਤ ਅਹਿਮ ਗੰਭੀਰ ਇਲਜ਼ਾਮ ਜਿਹੜੇ ਆ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਲਾਏ ਆ। ਅਕਸਰ ਆਪਾਂ ਦੇਖਿਆ ਕਿ ਬਿਕਰਮ ਸਿੰਘ ਮਜੀਠੀਆ ਨਾ ਤੱਥਾਂ ਤੋਂ ਬਿਨਾਂ ਗੱਲ ਨਹੀਂ ਕਰਦੇ। ਬਿਕਰਮ ਸਿੰਘ ਮਜੀਠੀਆ ਦੇ ਕੋਲੇ ਪੁਖਤਾ ਜਾਣਕਾਰੀ ਹੁੰਦੀ ਹੈ, ਇਹ ਗੱਲ ਮੰਨੀ ਜਾਂਦੀ ਹੈ। ਔਰ ਦੇਖਿਆ ਆਪਾਂ ਕਿ ਕਿਵੇਂ ਜਦੋਂ ਭਗਵੰਤ ਮਾਨ ਦਾਖਲ ਹੋਏ, ਜਿਵੇਂ ਜਦੋਂ ਭਗਵੰਤ ਮਾਨ ਕਹਿੰਦੇ ਡਿੱਗੇ, ਉਦੋਂ ਸਾਰੀਆਂ ਗੱਲਾਂ ਬਿਕਰਮ ਸਿੰਘ ਮਜੀਠੀਆ ਕੱਢ ਕੇ ਲਿਆਏ, ਕੋਈ ਲੜਾਈ ਪੜਾਈ ਦੀਆਂ ਵੀ ਕੱਢ ਕੇ ਲਿਆਏ। ਬਾਅਦ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਉਹ ਗੱਲਾਂ ਮੰਨੇ ਵੀ ਮੈਂ ਤਾਂ ਫੀਤਾ ਬੰਨਣ ਬਹਿ ਗਿਆ ਸੀ, ਹਾਲਾਂਕਿ ਫੀਤੇ ਵਾਲੇ ਉਹ ਬੂਟ ਹੀ ਨਹੀਂ ਪਾਉਂਦੇ। ਤਾਂ ਉਹ ਹੁਣ ਨਵੀਂ ਜਾਣਕਾਰੀ ਕੱਢ ਕੇ ਲਿਆਏ ਆ, ਕਹਿੰਦੇ ਕਿ ਚੋਹਾਲ ਡੈਮ ਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਗਏ ਔਰ ਉੱਥੇ ਕਹਿੰਦੇ ਉਹਨਾਂ ਨੇ ਦਾਰੂ ਵਗੈਰਾ ਦਾ ਸੇਵਨ ਕੀਤਾ ਹੋਇਆ ਸੀਗਾ। ਕਹਿੰਦੇ ਉੱਥੇ ਮਹਿਲਾ ਅਧਿਕਾਰੀ ਦੇ ਨਾਲ ਜਿਹੜੀ ਆ ਉਹ ਬਦਸਲੂਕੀ ਕੀਤੀ ਹੈ। ਔਰ ਇਸ ਤੋਂ ਪਹਿਲਾਂ ਕਹਿੰਦੇ ਕਿ ਆਪਣੇ ਸੁਰੱਖਿਆ ਕਰਮੀ ਦੇ ਨਾਲ ਵੀ, ਇੱਕ ਆਪਣੇ ਗਨਮੈਨ ਦੇ ਨਾਲ ਵੀ ਕਹਿੰਦੇ ਆ ਉਹ ਉੱਥੇ ਉਲਝੇ ਆ, ਫਿਰ ਆਈਪੀਐਸ ਅਧਿਕਾਰੀ ਦੇ ਨਾਲ। ਫਿਰ ਜਦੋਂ ਉਸ ਆਈਪੀਐਸ ਮਹਿਲਾ ਅਧਿਕਾਰੀ ਨੇ ਐਸਐਸਪੀ ਤੇ ਡੀਸੀ ਨੂੰ ਸੱਦਿਆ, ਬਾਅਦ ਦੇ ਵਿੱਚ ਉਹਨਾਂ ਦੇ ਨਾਲ ਵੀ ਕਹਿੰਦੇ ਮੁੱਖ ਮੰਤਰੀ ਦੀ ਜਿਹੜੀ ਆ ਉਹ ਝੜਪ ਹੋਈ ਹੈ। ਔਰ ਇਹੋ ਜਿਹੇ ਇਲਜ਼ਾਮ ਬਿਕਰਮ ਸਿੰਘ ਮਜੀਠੀਆ ਹੋਰੀ ਲਾ ਰਹੇ ਆ। ਕਿਵੇਂ ਦੇਖਦੇ ਹੋ, ਹੋਰ ਕੀ ਕੁਝ ਕਹਿੰਦੇ ਬਿਕਰਮ ਸਿੰਘ ਮਜੀਠੀਆ, ਇਹ ਕਹਾਣੀ ਕੀ ਪੂਰੀ ਦੱਸ ਰਹੇ ਆ?
ਸੁਖਵਿੰਦਰ ਜੀ, ਕੱਲ੍ਹ ਬਿਕਰਮ ਸਿੰਘ ਮਜੀਠੀਆ ਹੁਸ਼ਿਆਰਪੁਰ ਦੌਰੇ ਤੇ ਜਾਂਦੇ ਆ ਤੇ ਹਰਜਿੰਦਰ ਸਿੰਘ ਧਾਮੀ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਜਿਨ੍ਹਾਂ ਨੇ ਅਸਤੀਫਾ ਦੇ ਚੁੱਕੇ, ਉਹਨਾਂ ਨਾਲ ਉਹ ਬੰਦ ਕਮਰਾ ਮੀਟਿੰਗ ਕਰਦੇ ਆ।
ਜੀ,
ਬੰਦ ਕਮਰਾ ਮੀਟਿੰਗ ਕਰਨ ਤੋਂ ਬਾਅਦ ਜਦੋਂ ਉਹ ਬਾਹਰ ਆਏ ਤਾਂ ਪੱਤਰਕਾਰਾਂ ਨੇ ਉਹਨਾਂ ਨੂੰ ਸਵਾਲ ਜਵਾਬ ਜਦੋਂ ਕੀਤੇ ਤਾਂ ਉਹਨਾਂ ਨੇ ਪਹਿਲੀ ਗੱਲ ਤਾਂ ਐਡਵੋਕੇਟ ਧਾਮੀ ਹੋਣਾਂ ਨਾਲ ਜਿਹੜੀ ਬੰਦ ਕਮਰਾ ਮੀਟਿੰਗ ਹੋਈ ਉਹਦੇ ਸੰਬੰਧੀ ਕੋਈ ਵੀ ਖੁਲਾਸਾ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਤੇ ਇਹ ਗੱਲ ਕਹੀ ਕਿ ਉਹ ਅੱਗੇ ਵੀ ਉਹਨਾਂ ਨੂੰ ਮਿਲਦੇ ਆ ਤੇ ਹਮੇਸ਼ਾ ਆਪਣੇ ਘਰ ਚ ਆਏ ਨੇ, ਜ਼ਰੂਰੀ ਨਹੀਂ ਕਿ ਤੁਹਾਡੇ ਨਾਲ ਹਰ ਗੱਲ ਜਿਹੜੀ ਆ ਉਹ ਸ਼ੇਅਰ ਕੀਤੀ ਜਾਵੇ। ਉਸ ਉਪਰੰਤ ਪਰ ਪੱਤਰਕਾਰਾਂ ਵੱਲੋਂ ਇਹ ਸਵਾਲ ਪੁੱਛਿਆ ਜਾਂਦਾ ਕਿ ਬੀਤੇ ਦਿਨ ਹੁਸ਼ਿਆਰਪੁਰ ਦੇ ਚੌਹਾਲ ਡੈਮ ਦੇ ਉੱਤੇ ਜਦੋਂ ਮੁੱਖ ਮੰਤਰੀ ਸਾਹਿਬ ਦੌਰੇ ਤੇ ਆਏ ਤਾਂ ਉੱਥੇ ਆਣ ਕੇ ਉਹਨਾਂ ਨੇ ਇੱਕ ਮਹਿਲਾ ਆਈਪੀਐਸ ਅਧਿਕਾਰੀ ਦੇ ਨਾਲ ਉਹਨਾਂ ਦੀ ਕੁਝ ਬਦਕਲਾਮੀ ਜਿਹੜੀ ਹੁੰਦੀ ਹੈਗੀ ਹੈ ਤੇ ਉਸ ਤੋਂ ਪਹਿਲਾਂ ਉਹ ਆਪਣੇ ਗਨਮੈਨਾਂ ਦੇ ਨਾਲ ਵੀ ਉਹ ਝੜਪ ਕਰਦੇ ਨੇ। ਬਿਕਰਮ ਸਿੰਘ ਮਜੀਠੀਆ ਨੂੰ ਜਦੋਂ ਇਹ ਸਵਾਲ ਪੁੱਛੇ ਗਏ ਤਾਂ ਬਿਲਕੁਲ ਤੁਸੀਂ ਠੀਕ ਹੈ ਕਿ ਬੀਤੇ ਸਮੇਂ ਦੇ ਵਿੱਚ ਤੋਂ ਲੈ ਕੇ ਹੁਣ ਤੱਕ ਬਿਕਰਮ ਸਿੰਘ ਮਜੀਠੀਆ ਨੇ ਬੜੇ ਅਹਿਮ ਤੱਥਾਂ ਦੇ ਜਿਹੜੇ ਖੁਲਾਸੇ ਨੇ ਉਹ ਕੀਤੇ ਨੇ। ਤਾਂ ਫਿਰ ਜਦੋਂ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਇਹ ਕਿਹਾ ਕਿ ਜਦੋਂ ਫਿਰ ਉਸ ਮਹਿਲਾ ਆਈਪੀਐਸ ਅਧਿਕਾਰੀ ਨਾਲ ਬਦਸਲੂਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਵੱਲੋਂ ਕੀਤੀ ਗਈ ਤਾਂ ਉਹਨਾਂ ਨੇ ਇਹ ਸਾਰਾ ਜਿਹੜਾ ਮਸਲਾ ਸੀ ਆਪਣੇ ਐਸਐਸਪੀ ਦੇ ਧਿਆਨ ਦੇ ਵਿੱਚ ਲਿਆਂਦਾ। ਜਦੋਂ ਐਸਐਸਪੀ ਨੇ ਆਪਣੇ ਅਫਸਰ ਦਾ ਸਟੈਂਡ ਲਿਆ ਤਾਂ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਜਿਹੜੀ ਹੈ ਨਾਗਵਾਰ ਗੁਜ਼ਰੀ ਤੇ ਉਹਨਾਂ ਨੇ ਹੁਸ਼ਿਆਰਪੁਰ ਦੇ ਐਸਐਸਪੀ ਸਮੇਤ ਦੋ ਅਧਿਕਾਰੀਆਂ ਦੇ ਜਿਹੜੇ ਤਬਾਦਲੇ ਨੇ ਉਹ ਕਰ ਦਿੱਤੇ ਗਏ, ਖਾਸ ਤੌਰ ਤੇ ਉਹਨਾਂ ਅਧਿਕਾਰੀਆਂ ਦੇ ਵਿੱਚ ਜਦੋਂ ਨੌ ਜ਼ਿਲ੍ਹਿਆਂ ਦੇ ਐਸਐਸਪੀ ਬਦਲੇ। ਹੁਣ ਆਪਣੇ ਆਪ ਦੇ ਵਿੱਚ ਸੁਖਵਿੰਦਰ ਜੀ ਬੜਾ ਮਹੱਤਵਪੂਰਨ ਪ੍ਰਸ਼ਨ ਹੈਗਾ ਕਿ ਜਦੋਂ ਇੱਕ ਮਹਿਲਾ ਆਈਪੀਐਸ ਅਧਿਕਾਰੀ ਆਪਣੇ ਨਾਲ ਹੋਈ ਕਥਿਤ ਤੌਰ ਤੇ ਬਦਸਲੂਕੀ ਦੇ ਬਾਰੇ ਆਪਣੇ ਐਸਐਸਪੀ ਨੂੰ ਦੱਸਦੀ ਹੈ ਤੇ ਐਸਐਸਪੀ ਆਪਣੇ ਅਫਸਰ ਦੇ ਹੱਕ ਦੇ ਵਿੱਚ ਸਟੈਂਡ ਲੈਂਦਾ ਤਾਂ ਫਿਰ ਉਹ ਮੁੱਖ ਮੰਤਰੀ ਸਾਹਿਬ ਦੇ ਗੁੱਸੇ ਦਾ ਸ਼ਿਕਾਰ ਹੋ ਜਾਂਦਾ। ਹੁਣ ਹੈਰਾਨਗੀ ਦੀ ਗੱਲ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਵੱਲੋਂ ਜਾਂ ਮੁੱਖ ਮੰਤਰੀ ਸਾਹਿਬ ਵੱਲੋਂ ਕਿਤੇ ਵੀ ਇਹਨਾਂ ਗੱਲਾਂ ਨੂੰ ਨਕਾਰਿਆ ਨਹੀਂ ਗਿਆ। ਚਾਹੀਦਾ ਇਹ ਸੀ ਕਿ ਜੇਕਰ ਇੱਕ ਰਾਜ ਦੇ ਕਸਟੋਡੀਅਨ ਦੇ ਉੱਤੇ ਇਹ ਅਜਿਹੇ ਇਲਜ਼ਾਮ ਲੱਗਦੇ ਆ ਤਾਂ ਫਿਰ ਜ਼ਰੂਰੀ ਹੈ ਕਿ ਉਹਨਾਂ ਦਾ ਜਵਾਬ ਜਿਹੜਾ ਉਹ ਦਿੱਤਾ ਜਾਵੇ। ਪਰ ਬੀਤੇ ਦੌਰ ਦੇ ਵਿੱਚ ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਨੇ ਕਦੇ ਵੀ ਇਹਨਾਂ ਗੱਲਾਂ ਤੇ ਕਦੇ ਵੀ ਇਹ ਜਿਹੜੇ ਇਲਜ਼ਾਮ ਇਸ ਤਰ੍ਹਾਂ ਦੇ ਲੱਗਦੇ ਆ ਕਦੇ ਵੀ ਉਹਨਾਂ ਦੇ ਸੰਬੰਧੀ ਜਵਾਬ ਦੇਣਾ ਮੁਨਾਸਬ ਨਹੀਂ ਸਮਝਿਆ। ਪਰ ਜਦੋਂ ਹੁਣ ਇੱਕ ਵਿਰੋਧੀ ਧਿਰ ਦਾ ਇੱਕ ਅਹਿਮ ਨੇਤਾ ਜਦੋਂ ਅਜਿਹੇ ਅਧਿਕਾਰ ਅਜਿਹੇ ਇਲਜ਼ਾਮ ਤੁਹਾਡੇ ਤੇ ਲਾ ਰਿਹਾ ਤਾਂ ਜ਼ਰੂਰੀ ਬਣ ਜਾਂਦਾ ਕਿ ਅਸਲ ਸੱਚਾਈ ਜਿਹੜੀ ਆ ਉਹ ਲੋਕਾਂ ਦੇ ਸਾਹਮਣੇ ਜਿਹੜੀ ਆ ਜ਼ਰੂਰ ਆਉਣੀ ਚਾਹੀਦੀ ਆ, ਤਾਂ ਜੋ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਜਿਹੜੇ ਉਹਨਾਂ ਦੇ ਚੁਣੇ ਹੋਏ ਨੁਮਾਇੰਦੇ ਨੇ ਕੀ ਉਹਨਾਂ ਨੂੰ ਵਿਰੋਧੀ ਧਿਰ ਜਾਣਬੁੱਝ ਕੇ ਉਹਨਾਂ ਦਾ ਕਰੈਕਟਰ ਅਸੈਸੀਨੇਸ਼ਨ ਕਰਨ ਤੇ ਤੁਲੀ ਹੈ ਤੇ ਜਾਂ ਫਿਰ ਵਾਕਿਆ ਹੀ ਚੌਹਾਲ ਡੈਮ ਤੇ ਅਜਿਹਾ ਕੁਝ ਹੋਇਆ। ਸੋ ਅਜਿਹੇ ਤੱਥ ਜਿਹੜੇ ਨੇ ਸੁਖਵਿੰਦਰ ਜੀ ਜ਼ਰੂਰ ਜਿਹੜੇ ਨਿੱਤਰ ਕੇ ਸਾਹਮਣੇ ਆਉਣੇ ਚਾਹੀਦੇ, ਦੁੱਧ ਦਾ ਦੁੱਧ ਤੇ ਪਾਣੀ।
ਇਹਨਾਂ ਗੱਲਾਂ ਦੇ ਜਵਾਬ ਦੇਣੇ ਚਾਹੀਦੇ ਆ। ਮੈਂ ਫੇਰ ਉਹੀ ਗੱਲ ਕਰ ਰਿਹਾ ਕਿ ਬਿਕਰਮ ਸਿੰਘ ਮਜੀਠੀਆ ਬਾਰੇ ਜਾਣਿਆ ਜਾਂਦਾ ਕਿ ਜਦੋਂ ਉਹ ਕੋਈ ਗੱਲ ਕਰਦੇ ਆ, ਕੋਈ ਪ੍ਰੈਸ ਕਾਨਫਰੰਸ ਕਰਦੇ ਆ, ਕੋਈ ਇਨਫੋਰਮੇਸ਼ਨ ਲਿਆਉਂਦੇ ਆ, ਉਹ ਐਨ ਪੂਰੀ ਤੱਥਾਂ ਤੇ ਆਧਾਰਿਤ ਹੁੰਦੀ ਹੈ ਔਰ ਐਨ ਪੂਰੀ ਸੱਚਾਈ ਹੁੰਦੀ ਆ, ਔਰ ਉਹਨਾਂ ਨੇ ਆਪਣੀ ਕ੍ਰੈਡੀਬਿਲਟੀ ਇਸ ਪਾਸਿਓਂ ਬਣਾਈ ਹੋਈ ਹੈ। ਔਰ ਇਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਚਾਹੇ ਹਸਪਤਾਲ ਦੇ ਵਿੱਚ ਦਾਖਲ ਸੀ, ਚਾਹੇ ਉਹ ਡਿੱਗੇ ਹੈ, ਚਾਹੇ ਹੋਰ ਬਹੁਤ ਸਾਰੀਆਂ ਅੰਦਰ ਦੀਆਂ ਗੱਲਾਂ ਨੇ, ਚਾਹੇ ਅੰਦਰ ਦੀਆਂ ਮੁੱਖ ਮੰਤਰੀ ਦੇ ਮੇਜ਼ ਤੇ ਪਈਆਂ ਫਾਈਲਾਂ ਨੇ, ਉੱਥੋਂ ਤੱਕ ਦੀ ਜਿਹੜੀ ਜਾਣਕਾਰੀ ਹੈ ਬਿਕਰਮ ਸਿੰਘ ਮਜੀਠੀਆ ਕਹਿੰਦੇ ਕਿ ਸਹੀ ਤੇ ਸਟੀਕ ਕੱਢ ਕੇ ਲਿਆਉਂਦੇ ਰਹੇ ਆ, ਕ੍ਰੈਡੀਬਿਲਟੀ ਬਣਾਈ ਹੈ। ਔਰ ਇਹ ਜਿਹੜੇ ਇਲਜ਼ਾਮ ਉਹਨਾਂ ਨੇ ਲਾਏ ਆ ਕਿ ਆਪਣੇ ਮਹਿਲਾ ਇੱਕ ਆਈਪੀਐਸ ਅਧਿਕਾਰੀ ਨੇ ਉਹਨਾਂ ਦੇ ਨਾਲ ਉਲਝੇ ਹੈ ਤੇ ਇੱਕ ਆਪਣੇ ਜਿਹੜੇ ਸੁਰੱਖਿਆ ਕਰਮੀ ਆ ਉਹਨਾਂ ਦੇ ਨਾਲ ਵੀ ਹੱਥੋਂ ਪਾਈ ਹੋਏ ਆ, ਫਿਰ ਡੀਸੀ ਤੇ ਐਸਐਸਪੀ ਦੇ ਨਾਲ ਉਲਝੇ ਆ। ਔਰ ਬਿਕਰਮ ਸਿੰਘ ਮਜੀਠੀਆ ਨੇ ਇਹ ਜੇ ਇਲਜ਼ਾਮ ਲਾਏ ਆ ਤਾਂ ਬੜੇ ਤੱਥਾਂ ਤੋਂ ਵਾਚ ਕੇ ਹੀ ਲਾਏ ਹੋਣੇ ਆ, ਇਦਾਂ ਹੀ ਕੋਈ ਮੁੱਖ ਮੰਤਰੀ ਦੇ ਉੱਪਰ ਉੱਠ ਕੇ ਇਲਜ਼ਾਮ ਨਹੀਂ ਲਾਉਂਦਾ। ਤਾਂ ਫਿਰ ਦੂਜੇ ਪਾਸੇ ਇਹ ਵੀ ਹੈ ਕਿ ਨਾ ਕਿਸੇ ਅਫਸਰ ਨੇ ਤੇ ਨਾ ਹੀ ਮੁੱਖ ਮੰਤਰੀ ਨੇ ਹਾਲੇ ਤੱਕ ਇਹ ਇਲਜ਼ਾਮ ਨਕਾਰੇ ਨਹੀਂ ਹੈ। ਜ਼ਰੂਰਤ ਹੈ ਮੁੱਖ ਮੰਤਰੀ ਨੂੰ ਸਾਹਮਣੇ ਆਉਣ ਦੀ, ਮੁੱਖ ਮੰਤਰੀ ਦੇ ਉੱਪਰ ਇਹਨਾਂ ਲੱਗੇ ਅਹਿਮ ਇਲਜ਼ਾਮਾਂ ਦਾ ਜਵਾਬ ਦੇਣ ਦੀ, ਸਾਫ਼ ਸਾਫ਼ ਕਰਨ ਦੀ ਕਿ ਭਾਈ ਇਹਦੇ ਵਿੱਚ ਕੋਈ ਸੱਚਾਈ ਹੈ ਵੀ ਜਾਂ ਨਹੀਂ ਹੈ। ਜੇ ਚੁੱਪ ਰਹਿਣਗੇ ਤਾਂ ਫਿਰ ਸੱਚ ਹੀ ਸਮਝਿਆ ਜਾਊਗਾ।
ਮੈਂ ਤਾਂ ਸੁਖਵਿੰਦਰ ਜੀ ਉਹੀ ਗੱਲ ਕੀਤੀ ਕਿ ਲੋਕ ਇਹ ਜਾਣਨਾ ਚਾਹੁੰਦੇ ਆ ਕਿ ਜੇਕਰ ਇਹ ਪੰਜਾਬ ਦੇ ਵਿੱਚ ਇੱਕ ਟੌਪ ਦਾ ਲੀਡਰ ਜਿਹੜਾ ਤੱਥਾਂ ਸਹਿਤ ਗੱਲ ਕਰਦਾ, ਜੇਕਰ ਤੁਹਾਡੇ ਤੇ ਉਹ ਇਲਜ਼ਾਮ ਲਗਾਉਂਦਾ ਤਾਂ ਫਿਰ ਉਸ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿੱਤਰ ਕੇ ਸਾਫ਼ ਜਿਹੜਾ ਹੋਣਾ ਚਾਹੀਦਾ, ਸਥਿਤੀ ਪੂਰਨ ਤੌਰ ਤੇ ਸਪਸ਼ਟ ਜਿਹੜੀ ਹੋਣੀ ਚਾਹੀਦੀ ਆ। ਇੱਥੇ ਜਿਹੜਾ ਮਸਲਾ ਹੈ ਕੇਵਲ ਮੁੱਖ ਮੰਤਰੀ ਦੇ ਉੱਤੇ ਲਾਏ ਗਏ ਇਲਜ਼ਾਮਾਂ ਦਾ ਨਹੀਂ ਹੈ, ਬਲਕਿ ਇੱਕ ਮਹਿਲਾ ਆਈਪੀਐਸ ਅਧਿਕਾਰੀ ਨਾਲ ਕੀਤੀ ਗਈ ਬਦਕਲਾਮੀ ਦਾ ਜਾਂ ਮਾੜੇ ਵਿਹਾਰ ਦਾ ਹੈਗਾ। ਤਾਂ ਜੇਕਰ ਆਈਪੀਐਸ ਅਧਿਕਾਰੀ, ਮਹਿਲਾ ਆਈਪੀਐਸ ਅਧਿਕਾਰੀ ਨਾਲ ਇਹ ਕੁਝ ਵਾਪਰਦਾ, ਫਿਰ ਲੋਕ ਜਿਸ ਤਰੀਕੇ ਨਾਲ ਸੋਚਣਗੇ ਤਾਂ ਫਿਰ ਆਮ ਮਹਿਲਾ ਅਧਿਕਾਰੀ ਜਿਹੜੇ ਨੇ ਦੂਜੇ ਵਿਭਾਗਾਂ ਦੇ, ਉਹ ਕਿਸ ਤਰੀਕੇ ਨਾਲ ਆਪਣੀ ਡਿਊਟੀ ਨਿਭਾ ਸਕਣਗੇ? ਸਵਾਲ ਤਾਂ ਸੁਖਵਿੰਦਰ ਜੀ ਫਿਰ ਬਹੁਤ ਸਾਰੇ ਪੈਦਾ ਜਿਹੜੇ ਹੋ ਜਾਂਦੇ ਆ। ਔਰ ਜੇਕਰ ਬਿਕਰਮ ਸਿੰਘ ਮਜੀਠੀਆ ਨੇ ਇਹਨਾਂ ਸਵਾਲਾਂ ਨੂੰ ਜਨਮ ਦਿੱਤਾ ਤਾਂ ਜ਼ਰੂਰੀ ਤੌਰ ਤੇ ਇਹ ਗੱਲ ਬਣਦੀ ਆ ਕਿ ਮੁੱਖ ਮੰਤਰੀ ਸਾਹਿਬ ਜਾਂ ਮੁੱਖ ਮੰਤਰੀ ਦੀ ਟੀਮ ਜਾਂ ਮੁੱਖ ਮੰਤਰੀ ਦਾ ਆਫਿਸ ਜਿਹੜਾ ਆ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਜਿਹੜਾ ਉਸ ਦਵੇ ਔਰ ਗੱਲ ਨੂੰ ਪੂਰਨ ਤੌਰ ਤੇ ਸਪਸ਼ਟ ਕਰੇ ਕਿ ਇਹਨਾਂ ਦੇ ਵਿੱਚ ਸੱਚ ਕੀ ਆ ਤੇ ਜਾਂ ਝੂਠ ਕੀ ਆ। ਤੇ ਜੇਕਰ ਚੁੱਪ ਹੀ ਵਰਤੀ ਜਾਂਦੀ ਹੈ ਤਾਂ ਫਿਰ ਕੁਦਰਤੀ ਤੌਰ ਤੇ ਲੋਕਾਂ ਦੇ ਮਨਾਂ ਦੇ ਵਿੱਚ ਜਿਹੜੇ ਸ਼ੰਕੇ ਨੇ ਸੁਖਵਿੰਦਰ ਜੀ ਉਹ ਪੈਦਾ ਹੋਣਗੇ, ਤੇ ਕਿਸੇ ਨੇਤਾ ਦੇ ਸੰਬੰਧੀ ਪੈਦਾ ਹੋਏ ਸ਼ੰਕੇ ਜਿਹੜੇ ਹੁੰਦੇ ਨੇ ਉਹ ਫਿਰ ਉਸਦੇ ਸਿਆਸੀ ਭਵਿੱਖ ਨੂੰ ਬੜੇ ਦੂਰ ਤੱਕ ਜਿਹੜਾ ਨੁਕਸਾਨ ਜਿਹੜਾ ਪਹੁੰਚਾਉਂਦੇ ਆ। ਸੋ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਬਿਕਰਮ ਸਿੰਘ ਮਜੀਠੀਆ ਦੇ ਇਹਨਾਂ ਸਵਾਲਾਂ ਦਾ ਜਵਾਬ ਜਿਹੜਾ ਉਹ ਜ਼ਰੂਰ ਦਿੱਤਾ ਜਾਵੇ ਤਾਂ ਜੋ ਸਥਿਤੀ ਜਿਹੜੀ ਆ ਪੂਰਨ ਤੌਰ ਤੇ ਸਾਫ਼ ਤੇ ਸਪਸ਼ਟ ਜਿਹੜੀ ਆ ਹੋ ਸਕੇ। ਜੀ।
ਬਿਲਕੁਲ ਬਿਲਕੁਲ। ਚਲੋ ਅਣਖ ਸਾਹਿਬ, ਉਧਰ ਨਾਲ ਹੀ ਨਾਲ ਜੇ ਗੱਲ ਕਰੀਏ, ਕੱਲ ਦਿੱਲੀ ਵਿਧਾਨ ਸਭਾ ਦੇ ਅੰਦਰ ਬੀਜੇਪੀ ਦੀ ਬਣੀ ਨਵੀਂ ਸਰਕਾਰ ਨੇ ਉੱਥੇ ਕੈਗ ਦੀ ਰਿਪੋਰਟ ਪੇਸ਼ ਕੀਤੀ ਹੈ ਦਿੱਲੀ ਸ਼ਰਾਬ ਘੁਟਾਲੇ ਨਾਲ ਸੰਬੰਧਿਤ, ਔਰ ਨਾਲ ਹੀ ਨਾਲ ਉਹਨਾਂ ਨੇ ਦੋ ਹਜ਼ਾਰ ਕਰੋੜ ਦੇ ਘੁਟਾਲੇ ਦੀ ਜਿਹੜੀ ਆ ਉਹ ਗੱਲ ਸਾਹਮਣੇ ਰੱਖੀ ਆ, ਔਰ ਅਹਿਮ ਪੋਲਾਂ ਜਿਹੜੀਆਂ ਕੈਗ ਦੀ ਰਿਪੋਰਟ ਦੇ ਰਾਹੀਂ ਉਹਨਾਂ ਨੇ ਖੁਲਾਸੇ ਕੀਤੇ ਆ। ਕੀ ਕੁਝ ਖੁਲਾਸੇ ਹੋਏ ਆ ਔਰ ਇੱਕੀ ਵਿਧਾਇਕ ਵੀ Aam Aadmi Party ਦੇ ਉੱਥੋਂ ਦੇ ਜਿਹੜੇ ਆ ਉਹ ਤਿੰਨ ਦਿਨਾਂ ਲਈ ਸਸਪੈਂਡ ਕਰ ਦਿੱਤੇ ਆ। ਔਰ ਇਹ ਕੀ ਕਾਰਨ ਬਣਿਆ ਜੀ, ਕਿਉਂ ਸਸਪੈਂਡ ਕੀਤੇ ਗਏ ਔਰ ਕੀ ਕੁਝ ਖੁਲਾਸੇ ਉਸ ਕੈਗ ਦੀ ਰਿਪੋਰਟ ਦੇ ਵਿੱਚ ਹੋਏ ਆ?
ਸੁਖਵਿੰਦਰ ਜੀ, ਜਦੋਂ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਚੱਲ ਰਹੀਆਂ ਸਨ ਤਾਂ ਉਸ ਵਕਤ ਵੱਖ-ਵੱਖ ਥਾਵਾਂ ਤੇ ਰੈਲੀਆਂ ਦੌਰਾਨ ਭਾਜਪਾ ਨੇ ਇਹ ਵਾਅਦਾ ਕੀਤਾ ਸੀ ਕਿ ਅਸੀਂ ਆਪਣੀ ਪਹਿਲੀ ਕੈਬਨਿਟ ਮੀਟਿੰਗ ਜਾਂ ਕਿ ਦੀ ਜਿਹੜੀ ਬੈਠਕ ਹੋਵੇਗੀ ਵਿਧਾਨ ਸਭਾ ਦੀ, ਉਹਦੇ ਵਿੱਚ ਕੈਗ ਦੀ ਰਿਪੋਰਟ ਜਿਹੜੀ ਆ ਉਹ ਪੇਸ਼ ਕਰਾਂਗੇ। ਤੇ ਇਸ ਗੱਲ ਦੇ ਪ੍ਰਧਾਨ ਮੰਤਰੀ ਉਹਨਾਂ ਨੇ ਵੀ ਇਹ ਗੱਲ ਦਾ ਜਿਹੜਾ ਐਲਾਨ ਕੀਤਾ ਸੀ ਕਿ ਦਿੱਲੀ ਦੇ ਵਿੱਚ ਕੈਗ ਦੀ ਰਿਪੋਰਟ ਪਹਿਲੀ ਬੈਠਕ ਦੇ ਵਿੱਚ ਹੀ ਜਿਹੜੀ ਆ ਉਹ ਪੇਸ਼ ਕੀਤੀ ਜਾਊਗੀ। ਹੁਣ ਕੱਲ੍ਹ ਦਿੱਲੀ ਵਿਧਾਨ ਸਭਾ ਦੀ ਪਹਿਲਾ ਵਿਧਾਨ ਸਭਾ ਦਾ ਪਹਿਲਾ ਸੈਸ਼ਨ ਜਿਹੜਾ ਉਹ ਸ਼ੁਰੂ ਹੁੰਦਾ ਤਾਂ ਪਹਿਲੇ ਸੈਸ਼ਨ ਦੇ ਵਿੱਚ ਕੈਗ ਦੀ ਜਿਹੜੀ ਰਿਪੋਰਟ ਆ ਉਹ ਵਿਧਾਨ ਸਭਾ ਦੇ ਸਟਲ ਦੇ ਉੱਤੇ ਪੇਸ਼ ਜਿਹੜੀ ਆ ਉਹ ਕਰ ਦਿੱਤੀ ਜਾਂਦੀ ਹੈ। ਹੁਣ ਕੈਗ ਰਿਪੋਰਟ ਦੇ ਵਿੱਚ ਜਿਸ ਤਰੀਕੇ ਨਾਲ ਬੀਤੇ ਸਮੇਂ ਦੇ ਵਿੱਚ ਕੱਟੜ ਇਮਾਨਦਾਰ ਸਰਕਾਰ ਦੀਆਂ ਧੱਜੀਆਂ ਜਿਹੜੀਆਂ ਉਹ ਉਡਾਈਆਂ ਗਈਆਂ ਜਾਂ ਜਿਸ ਤਰੀਕੇ ਨਾਲ ਉਹ ਰਿਪੋਰਟ 'ਚ ਖੁਲਾਸੇ ਹੋਏ ਨੇ, ਉਹ ਤੋਂ ਤਾਂ ਸਾਫ਼ ਜ਼ਾਹਿਰ ਸੁਖਵਿੰਦਰ ਜੀ ਹੋ ਜਾਂਦਾ ਕਿ ਅਗਲੇ ਦਿਨਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਜ਼ਰੂਰ ਵਧਣਗੀਆਂ। ਬੇਸ਼ੱਕ ਉਹ ਜ਼ਮਾਨਤ ਤੇ ਨੇ, ਜ਼ਮਾਨਤ ਜਿਹੜੀ ਆ ਉਹ ਕੈਂਸਲ ਹੋ ਸਕਦੀ ਹੈ। ਹੁਣ ਕੈਗ ਦੀ ਜਿਹੜੀ ਰਿਪੋਰਟ ਆਈ ਆ ਉਹਦੇ ਵਿਚਕਾਰ ਇਹ ਪਤਾ ਲੱਗਾ ਕਿ ਦੋ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਘਪਲਾ ਆ ਸੁਖਵਿੰਦਰ ਜੀ ਉਹ ਸਾਹਮਣੇ ਆਇਆ ਤੇ ਸਰਕਾਰੀ ਖਜ਼ਾਨੇ ਨੂੰ ਇਸ ਤੋਂ ਵੱਧ ਜਿਹੜਾ ਆ ਉਹ ਰਗੜਾ ਜਿਹੜਾ ਲੱਗਾ ਹੈਗਾ। ਔਰ ਕੈਗ ਦੀ ਰਿਪੋਰਟ ਦੇ ਵਿੱਚ ਇਹ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਨਿਯਮਾਂ ਦੀ ਜਿਹੜੀ ਉਲੰਘਣਾ ਜਿਹੜੀ ਆ ਉਹ ਕੀਤੀ ਗਈ ਹੈ ਤੇ ਆਪਣੇ ਜਿਹੜੇ ਖਾਸ ਤੇ ਸਾਊਥ ਦੇ ਜਿਹੜੇ ਡਿਸਟ੍ਰੀਬਿਊਟਰ ਸਨ ਉਹਨਾਂ ਨੂੰ ਸ਼ਰਾਬ ਜਿਹੜੀ ਹੈ ਜਿਸ ਤਰੀਕੇ ਨਾਲ ਫਾਇਦਾ ਪਹੁੰਚਾਉਣ ਵਾਸਤੇ ਉਹਨਾਂ ਨੂੰ ਇਹ ਫਾਇਦਾ ਜਿਹੜਾ ਪਹੁੰਚਾਇਆ ਗਿਆ। ਹੁਣ ਕੈਗ ਦੀ ਰਿਪੋਰਟ ਦੇ ਵਿੱਚ ਇੱਕ ਇਹ ਅਹਿਮ ਖੁਲਾਸਾ ਇਹ ਹੋਇਆ ਕਿ ਜਿੱਥੇ ਇੱਕ ਵਿਅਕਤੀ ਨੂੰ ਕੇਵਲ ਤੇ ਕੇਵਲ ਦੋ ਠੇਕੇ ਖੋਲ੍ਹਣ ਦੀ ਜਿਹੜੀ ਇਜਾਜ਼ਤ ਸੀ, ਜਿਹੜੀ ਨਵੀਂ ਐਕਸਾਈਜ਼ ਪਾਲਿਸੀ ਬਣੀ ਉਹਦੇ ਵਿੱਚ ਸੁਖਵਿੰਦਰ ਜੀ ਇੱਕ ਵਿਅਕਤੀ ਤਿੰਨ ਸੌ ਦੇ ਕਰੀਬ ਠੇਕੇ ਜਿਹੜੇ ਉਹ ਖੋਲ੍ਹ ਸਕਦਾ ਸੀ। ਹੁਣ ਇਹਦੇ ਨਾਲ ਹੀ ਨਾਲ ਜਿਹੜਾ ਵੱਡੀ ਗੱਲ ਜਿਹੜੀ ਉਹ ਇਹ ਦੱਸੀ ਗਈ ਕਿ ਜਿਹੜੇ ਰਿਹਾਇਸ਼ੀ ਤੇ ਜਿਹੜੇ ਦੂਜੇ ਇਲਾਕੇ ਸਨ ਉਹਨਾਂ ਦੇ ਵਿੱਚ ਵੀ ਜਿਹੜੇ ਠੇਕੇ ਨੇ ਉਹ ਖੋਲ੍ਹ ਦਿੱਤੇ ਗਏ। ਇਹਦੇ ਨਾਲ ਹੀ ਨਾਲ ਇਹ ਵੀ ਪਤਾ ਲੱਗਾ ਕੈਗ ਦੀ ਰਿਪੋਰਟ ਦੇ ਵਿੱਚ ਕਿ ਜਿਹੜੇ ਸਰਕਾਰੀ ਠੇਕੇ ਜਿਨ੍ਹਾਂ ਦੀ ਗਿਣਤੀ ਪਹਿਲਾਂ ਜਿਹੜੀ ਸੈਂਤੀ ਸੀ ਉਹ ਫਿਰ ਬਾਅਦ ਚ ਜਦੋਂ ਨਵੀਂ ਐਕਸਾਈਜ਼ ਪਾਲਿਸੀ ਬਣੀ ਉਹਨਾਂ ਦੇ ਵਿੱਚ ਅੱਠ ਅੱਠ ਸੌ ਉਣੰਜਾ, ਹਾਂ ਜਸ ਅੱਠ ਸੌ ਉਣੰਜਾ ਜਿਹੜੇ ਨੇ ਉਹ ਠੇਕੇ ਜਿਹੜੇ ਖੋਲ੍ਹ ਦਿੱਤੇ ਗਏ ਤੇ ਸੈਂਤੀਆਂ ਤੋਂ ਸਿੱਧੇ ਅੱਠ ਸੌ ਉਣੰਜਾ, ਤੇ ਇਹ ਸਾਰਾ ਕੁਝ ਪ੍ਰਾਈਵੇਟਾਈਜੇਸ਼ਨ ਦੇ ਵਿਅਕਤੀਆਂ ਦੇ ਜਿਹੜਾ ਹੱਥ ਕੀ ਦੇ ਦਿੱਤਾ ਗਿਆ। ਤੇ ਗੱਲ ਇਹ ਕੀਤੀ ਗਈ ਕਿ ਇਸ ਦਾ ਜਿਹੜਾ ਮੇਨ ਮੁੱਦਾ ਆ ਉਹ ਇਹ ਹੈ ਕਿ ਅਸੀਂ ਮਾਲੀਆ ਜਿਹੜਾ ਵਧਾਉਣਾ ਹੈਗਾ, ਸਰਕਾਰ ਨੇ ਆਪਣੇ ਖਜ਼ਾਨੇ ਦੇ ਵਿੱਚ ਵਾਧਾ ਕਰਨਾ, ਇਸ ਕਰਕੇ ਜਿਹੜੀ ਐਕਸਾਈਜ਼ ਪਾਲਿਸੀ ਆ ਇਸ ਨੂੰ ਅਸੀਂ ਚੇਂਜ ਕਰ ਰਹੇ ਹਾਂ, ਪੁਰਾਣੀ ਨੂੰ ਲੈ ਕੇ ਨਵੀਂ ਲਾਗੂ ਕਰ ਰਹੇ ਹਾਂ। ਹੁਣ ਤੁਸੀਂ ਦੇਖੋ ਕਿ ਪਹਿਲਾਂ ਇੱਕ ਵਿਅਕਤੀ ਨੂੰ ਦੋ ਠੇਕੇ ਖੋਲ੍ਹਣ ਦੀ ਇਜਾਜ਼ਤ ਆ, ਉਸ ਤੋਂ ਬਾਅਦ ਉਹ ਸੈਂਤੀ ਹੋ ਜਾਂਦੇ, ਜਾਂ ਇਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਪਹਿਲਾਂ ਜਿਹੜੀਆਂ ਆਪਣੇ ਦਿੱਲੀ ਸਰਕਾਰ ਦੇ ਜਿਹੜੇ ਠੇਕੇ ਸਨ ਉਹਨਾਂ ਦੀ ਗਿਣਤੀ ਵੀ ਜਿਹੜੀ ਵਧਾ ਕੇ ਆਪਣੇ ਨਿੱਜੀ ਵਿਅਕਤੀਆਂ ਨੂੰ ਦੇ ਦਿੱਤੀ ਗਈ, ਨਿੱਜੀ ਕੰਪਨੀਆਂ ਨੂੰ ਦੇ ਦਿੱਤੀ ਗਈ। ਤੇ ਜਦੋਂ ਫਿਰ ਇਸ ਦਾ ਰੌਲਾ ਜਿਹੜਾ ਲੈਫਟੀਨੈਂਟ ਜਨਰਲ ਤੱਕ ਪਹੁੰਚਦਾ ਤੇ ਫਿਰ ਇਹ ਨਵੀਂ ਐਕਸਾਈਜ਼ ਪਾਲਿਸੀ ਸਿੱਧੂ ਜੀ ਇਹ ਰੱਦ ਕਰ ਦਿੱਤੀ ਜਾਂਦੀ ਹੈ, ਇਹ ਸਾਰਿਆਂ ਨੂੰ ਪਤਾ। ਪਰ ਉਦੋਂ ਤੱਕ ਕਹਿੰਦੇ ਆ ਕਿ ਅਰਵਿੰਦ ਕੇਜਰੀਵਾਲ ਵੱਲੋਂ ਬਹੁਤ ਕੁਝ ਇੱਦਾਂ ਦਾ ਬੈਕਡੋਰ ਰਾਹੀਂ ਜਿਹੜਾ ਧਨ ਜਿਹੜਾ ਉਹ ਲੈ ਲਿਆ ਗਿਆ ਸੀ, ਜਿਹੜਾ ਗੁਜਰਾਤ ਦੀਆਂ ਚੋਣਾਂ ਤੇ ਵੀ ਖਰਚਿਆ ਤੇ ਗੋਆ ਦੇ ਵਿੱਚ ਵੀ ਖਰਚਿਆ। ਹੁਣ ਇਹਨਾਂ ਸਾਰੀਆਂ ਸਥਿਤੀਆਂ ਨੂੰ ਲੈ ਕੇ ਇਹ ਕੱਲ੍ਹ ਕੈਗ ਦੀ ਰਿਪੋਰਟ ਜਿਹੜੀ ਪੇਸ਼ ਹੋਈ ਹੈ, ਤਾਂ ਕੁਦਰਤੀ ਤੌਰ ਤੇ ਜਦੋਂ ਫਿਰ ਵਿਰੋਧੀ ਧਿਰ Aam Aadmi Party ਆ, ਉਹਨਾਂ ਨੇ ਇਸ ਰਿਪੋਰਟ ਦਾ ਵਿਰੋਧ ਕੀਤਾ। ਉਹਨਾਂ ਨੇ ਇਹ ਗੱਲ ਕਹੀ ਕਿ ਨਹੀਂ ਜੀ, ਅਸੀਂ ਜਿਹੜੀ ਨਵੀਂ ਐਕਸਾਈਜ਼ ਪਾਲਿਸੀ ਬਣਾਈ ਸੀ ਉਹ ਤਾਂ ਰਾਜ ਦੇ ਵਿਕਾਸ ਵਾਸਤੇ ਬਣਾਈ ਸੀ, ਜਿਹਨੂੰ ਦਿੱਲੀ ਦੇ ਲੈਫਟੀਨੈਂਟ ਜਨਰਲ ਨੇ ਜਾਣਬੁੱਝ ਕੇ ਨਕਾਰ ਦਿੱਤਾ। ਦੂਸਰੇ ਪਾਸੇ ਮੁੱਦਾ ਜਿਹੜਾ ਸੀ ਜਿਸ ਕਰਕੇ ਗੱਲ ਚੱਲੀ, ਉਹ ਭਗਤ ਸਿੰਘ ਤੇ ਦੂਜੇ ਪਾਸੇ ਭੀਮ ਰਾਓ ਡਾਕਟਰ ਅੰਬੇਦਕਰ ਸਾਹਿਬ ਦੀ ਫੋਟੋਆਂ ਦਾ ਮੁੱਦਾ ਸੀ, ਜਿਸ ਨੂੰ ਲੈ ਕੇ ਵਿਰੋਧੀ ਧਿਰ ਨੇ ਸਰਕਾਰ ਨੂੰ ਘੇਰਨ ਦਾ ਯਤਨ ਕੀਤਾ। ਹੁਣ ਦੂਸਰੇ ਮੌਜੂਦਾ ਵਿਧਾਨ ਸਭਾ ਜਿਹੜੀ ਸਥਿਤੀ ਆ, ਉਹ Aam Aadmi Party ਦੀ ਉਹੋ ਜਿਹੀ ਹੈ ਨਹੀਂ ਕਿ ਹਾਂ ਵੀ ਆਪਣੇ ਧੱਕੇ ਦੇ ਜ਼ੋਰ ਦੇ ਨਾਲ ਗੱਲਬਾਤ ਕਰ ਸਕੇ। ਅਗਲਿਆਂ ਨੇ ਬੀਜੇਪੀ ਦਾ ਉੱਥੇ ਬਹੁਮਤ ਆ, ਅਗਲਿਆਂ ਨੇ ਕਰਕੇ ਜਿਹੜੇ ਇੱਕੀ ਦਿਨਾਂ ਬਾਅਦ ਜਿਹੜੇ ਇੱਕੀ ਵਿਧਾਇਕ ਉਹਨਾਂ ਨੂੰ ਛੇ ਦਿਨਾਂ ਵਾਸਤੇ ਸਸਪੈਂਡ ਕਰਕੇ ਬਾਹਰ ਭਾਲਤਾ, ਹਾਲਾਂਕਿ ਉਹਨਾਂ ਨੇ ਧਰਨਾ ਵੀ ਦਿੱਤਾ। ਪਰ ਹੁਣ ਜਿਹੜੀਆਂ ਸਥਿਤੀਆਂ ਨੇ ਉਹੋ ਜਿਹੀਆਂ ਰਹੀਆਂ ਨਹੀਂ ਆ। ਇੱਕ ਤਾਂ ਕੈਗ ਰਿਪੋਰਟ ਦਾ ਸਾਹਮਣੇ ਆਉਣਾ ਤੇ ਦੂਜੇ ਪਾਸੇ ਰੌਲੇ ਰੱਪੇ ਦੀ ਨੀਤੀ ਜਿਹੜੀ Aam Aadmi Party ਦਾ ਹਮੇਸ਼ਾ ਹਿੱਸਾ ਰਹੀ ਆ, ਜਾਂ ਤੁਸੀਂ ਪੰਜਾਬ ਦੇਖ ਲਓ ਚਾਹੇ ਕਿਤੇ ਵੀ ਦੇਖ ਲਓ, ਰੌਲਾ ਰੱਪਾ ਪਾ ਕੇ ਅਸਲੀ ਮੁੱਦਿਆਂ ਨੂੰ ਦਬਾਉਣ ਦਾ ਯਤਨ ਕੀਤਾ ਜਾਂਦਾ ਰਿਹਾ। ਉਹਨਾਂ ਨੇ ਫਿਰ ਜਿਸ ਤਰੀਕੇ ਨਾਲ ਲੋਕ ਸਭਾ ਦੇ ਵਿੱਚ ਹੁੰਦਾ, ਉਸੇ ਤਰੀਕੇ ਨਾਲ ਦਿੱਲੀ ਵਿਧਾਨ ਸਭਾ ਦੇ ਵਿੱਚ ਵੀ ਕਰਕੇ ਜਿੰਨੇ ਵਿਧਾਇਕ ਸੀ ਉਹਨਾਂ ਨੂੰ ਮੁਅੱਤਲ ਕਰਕੇ ਬਾਹਰ ਭੇਜ ਦਿੱਤਾ। ਤਾਂ ਹੁਣ ਕੈਗ ਦੀ ਰਿਪੋਰਟ ਸਿੱਧੂ ਜੀ ਜਿਹੜੀ ਸਾਹਮਣੇ ਆਈ ਹੈ, ਇਹਦੇ ਆਉਣ ਨਾਲ ਇਹ ਗੱਲ ਸਪਸ਼ਟ ਹੋ ਗਈ ਆ ਕਿ ਪਰਦੇ ਦੇ ਪਿੱਛੇ ਬਹੁਤ ਕੁਝ ਇਹੋ ਜਿਹਾ ਵਾਪਰਿਆ ਜਿਹੜਾ ਹੁਣ ਹੌਲੀ ਹੌਲੀ ਸੱਚ ਦੀਆਂ ਜਿਹੜੀਆਂ ਪਰਤਾਂ ਖੁੱਲਣਗੀਆਂ ਤੇ ਉਹ ਸੱਚ ਕਿੱਥੋਂ ਤੱਕ ਜਾਂਦਾ, ਕੀ ਪੰਜਾਬ ਤੱਕ ਵੀ ਉਸ ਦੀ ਧਮਕ ਜਿਹੜੀ ਪਹੁੰਚਦੀ ਆ, ਕਿ ਪੰਜਾਬ ਤੱਕ ਵੀ ਗੱਲਾਂ ਆਉਂਦੀ, ਕਿਉਂਕਿ ਪੰਜਾਬ 'ਚ ਵੀ ਐਕਸਾਈਜ਼ ਪਾਲਿਸੀ ਜਿਹੜੀ ਸੀ ਉਹ ਲਾਗੂ ਜਿਹੜੀ ਕੀਤੀ ਗਈ। ਹੁਣ ਅਜਿਹੀਆਂ ਸਥਿਤੀਆਂ ਜਿਹੜੀਆਂ ਨੇ ਅਰਵਿੰਦ ਕੇਜਰੀਵਾਲ ਵਾਸਤੇ, ਮਨੀਸ਼ ਸਿਸੋਦੀਆ ਵਾਸਤੇ ਜ਼ਰੂਰ ਜਿਹੜੀਆਂ ਅਗਲੇ ਦਿਨਾਂ 'ਚ ਮੁਸ਼ਕਲਾਂ ਜਿਹੜੀਆਂ ਉਹ ਪੈਦਾ ਕਰ ਸਕਦੀਆਂ।
ਬਿਲਕੁਲ ਬਿਲਕੁਲ। ਉਧਰੋਂ ਛੋਟੀ ਜਿਹੀ ਮੈਂ ਆਪ ਹੀ ਗੱਲ ਕਰਕੇ ਇਸ ਖਬਰ ਨੂੰ ਸਮਾਪਤ ਕਰ ਦੇਣਾ, ਫਿਰ ਅਗਲੀ ਆਪਾਂ ਖਬਰ ਲਵਾਂਗੇ। ਹੈਰਾਨੀ ਦੀ ਗੱਲ ਹੈ, Aam Aadmi Party ਦੀ ਸਰਕਾਰ ਦਾ ਰੱਬ ਹੀ ਰਾਖਾ। ਇੱਕ ਪਾਸੇ ਕਹਿੰਦੇ ਆ ਕਿ ਸਾਨੂੰ ਤਜਰਬਾ ਬੜਾ, ਬੜੀ ਵਧੀਆ ਸਰਕਾਰ ਚਲਾ ਰਹੇ ਆ, ਦੂਜੇ ਪਾਸੇ ਪਿਛਲੇ ਦਿਨੀ ਆਪਾਂ ਦੇਖਿਆ ਕਿ ਵੀਹ ਮਹੀਨੇ ਇੱਕ ਮੰਤਰੀ ਨੂੰ ਮਹਿਕਮਾ ਦਈ ਰੱਖਿਆ ਤੇ ਵੀਹ ਮਹੀਨਿਆਂ ਬਾਅਦ ਪਤਾ ਲੱਗਿਆ ਕਿ ਉਹ ਤਾਂ ਮਹਿਕਮਾ ਹੀ ਹੈ ਨਹੀਂ, ਤੇ ਬੜੀ ਉਹਦੇ ਤੇ ਹਾਸੋਹੀਣੀ ਸਥਿਤੀ ਬਣੀ, ਬੜੀ ਹੇਠੀ ਹੋਈ। ਹੁਣ ਅਜਿਹਾ ਹੀ ਮਾਮਲਾ ਸਾਡੇ ਜਗਰਾਉਂ ਦੇ ਵਿੱਚ ਅਣਖੀ ਸਾਹਿਬ ਸਾਹਮਣੇ ਆਇਆ। ਮਾਰਕੀਟ ਕਮੇਟੀ ਦਾ ਚੇਅਰਮੈਨ ਤਾਂ ਲਾਤਾ, ਜਿੱਥੇ ਇੱਥੇ ਮੰਤਰੀ ਨੂੰ ਮਹਿਕਮਾ ਦਿੱਤਾ ਗਿਆ ਸੀ, ਮਹਿਕਮਾ ਨਹੀਂ ਸੀ ਲੱਭਦਾ, ਇੱਥੇ ਮਾਰਕੀਟ ਕਮੇਟੀ ਨੂੰ ਚੇਅਰਮੈਨ ਤਾਂ ਦੇਤਾ, ਪਰ ਹੁਣ ਉੱਥੇ ਚੇਅਰਮੈਨ ਹੀ ਨਹੀਂ ਲੱਭ ਰਿਹਾ ਕਿ ਹੈ ਕਿਹੜਾ। ਬਲਦੇਵ ਸਿੰਘ ਨਾਂ ਦਾ ਚੇਅਰਮੈਨ ਉੱਥੇ ਲਾਇਆ ਤੇ ਬਲਦੇਵ ਸਿੰਘ ਉੱਥੇ ਪੰਜ ਤੁਰੇ ਫਿਰਦੇ ਆ। ਕਹਿੰਦੇ ਇੱਕ ਬਲਦੇਵ ਸਿੰਘ ਬਰਸਾਲ ਹੈ, ਬਲਦੇਵ ਸਿੰਘ ਕਲੇਰ, ਬਲਦੇਵ ਸਿੰਘ ਹਾਂਸ, ਬਲਦੇਵ ਸਿੰਘ ਮਾਣੂਕੇ ਤੇ ਬਲਦੇਵ ਸਿੰਘ ਮੋਹੀ ਦੇ ਨਾਂ ਨੇ। ਹੁਣ ਪਤਾ ਇਹ ਨਹੀਂ ਲੱਗ ਰਿਹਾ ਕਿ ਇਹਨਾਂ ਦੇ ਵਿੱਚੋਂ ਬਲਦੇਵ ਸਿੰਘ ਹੈ ਕਿਹੜਾ ਚੇਅਰਮੈਨ, ਨਾ ਵਿਧਾਇਕ ਨੂੰ ਪਤਾ, ਨਾ ਐਸਡੀਐਮ ਦਫ਼ਤਰ ਨੂੰ ਪਤਾ, ਨਾ ਮਾਰਕੀਟ ਕਮੇਟੀ ਵਾਲਿਆਂ ਨੂੰ ਪਤਾ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਵਿੱਚ ਦੀ ਕਣਸੂਆਂ ਇਹ ਵੀ ਆਉਂਦੀਆਂ ਨੇ ਕਿ ਇਹਨਾਂ ਬਲਦੇਵ ਸਿੰਘ ਦੇ ਵਿੱਚੋਂ ਚੇਅਰਮੈਨ ਕੋਈ ਵੀ ਨਹੀਂ ਹੈ, ਅਸਲੀ ਨਾ ਕੋਈ ਹੋਰ ਆਉਣਾ ਹਲੇ, ਤੇ ਸਿਸਟਮ ਸਮਝ ਨਹੀਂ ਚੱਲ ਰਿਹਾ ਕਿ ਚੱਲ ਕੀ ਰਿਹਾ। ਕਿਤੇ ਮੰਤਰੀ ਬਣਾ ਦਿੰਦੇ ਆ, ਉਹਦਾ ਮਹਿਕਮਾ ਨਹੀਂ ਲੱਭਦਾ, ਤੇ ਜੇ ਮਾਰਕੀਟ ਕਮੇਟੀ ਦਾ ਚੇਅਰਮੈਨ ਲਾਇਆ ਤੇ ਉਹਦਾ ਚੇਅਰਮੈਨ ਨਹੀਂ ਲੱਭਦਾ। ਹੈਰਾਨੀ ਦੀ ਗੱਲ ਹੈ ਕਿ ਨਾ ਤਾਂ ਬਲਦੇਵ ਸਿੰਘ ਕਿਹੜਾ ਪਤਾ ਲੱਗਦਾ ਤੇ ਨਾ ਹੁਣ ਇਹ ਵੀ ਪਤਾ ਲੱਗ ਰਿਹਾ ਕਿ ਬਲਦੇਵ ਸਿੰਘ ਦੀ ਥਾਂ ਤੇ ਹੁਣ ਚੇਅਰਮੈਨ ਹੀ ਹੋਰ ਲੱਗਣਾ। ਚੌਵੀ ਘੰਟੇ ਦੀ ਗੱਲ ਆ, ਨਾ ਵਿਧਾਇਕ, ਨਾ ਐਸਡੀਐਮ ਦਫ਼ਤਰ, ਨਾ ਮਾਰਕੀਟ ਕਮੇਟੀ, ਕਿਸੇ ਨੂੰ ਪਤਾ ਹੀ ਨਹੀਂ ਕਿ ਬਲਦੇਵ ਸਿੰਘ ਹੈ ਕਿਹੜਾ ਤੇ ਕਿੰਨੇ ਘੰਟੇ ਲੰਘ ਗਏ ਆ ਤੇ ਹਲੇ ਜੁਆਇਨ ਹੀ ਨਹੀਂ ਇਸ ਚੱਕਰ ਤੇ ਕਰਵਾਇਆ ਜਾ ਰਿਹਾ। ਰੱਬ ਹੀ ਰਾਖਾ Aam Aadmi Party ਦੀ ਸਰਕਾਰ ਦਾ। ਚਲੋ ਅਗਲੀ ਖਬਰ ਅਣਖੀ ਸਾਹਿਬ ਮੈਂ ਲੈ ਲੈਣਾ ਅਗਲੀ ਖਬਰ ਜੀ।
ਮੈਂ ਮੈਂ ਥੋੜਾ ਮੈਂ ਮੈਂ ਥੋੜਾ ਜਿਹਾ ਦਰੁਸਤ ਕਰਦਾ ਸੁਖਵਿੰਦਰ ਜੀ, ਇਹ ਜਿਹੜਾ ਸਵਾਲ ਤੁਸੀਂ ਉਠਾਇਆ, ਇਹ 'ਚ ਤੁਸੀਂ ਨਾਂ ਤਿੰਨ ਚਾਰ ਨਾਂ ਗਿਣਾਏ ਨੇ, ਬਲਦੇਵ ਸਿੰਘ ਤੇ ਠੀਕ ਹੈ, ਜਿਹੜਾ ਮਾਨੂਕੇ, ਹਾਂਸ, ਕਲੇਰ, ਜ਼ਿਆਦਾ ਜਿਹੜੀ ਸੂਈ ਹੈ ਨਾ ਉਹ ਕਈ ਵਾਰੀ ਲੱਗਦਾ ਹੁੰਦਾ ਕਿ ਜਿਸ ਤਰ੍ਹਾਂ ਵਿਧਾਇਕ ਮਾਨੂਕੇ ਸ਼ਾਇਦ ਉਹਨਾਂ ਦਾ ਹੋਵੇ, ਪਰ ਦੂਸਰੇ ਪਾਸੇ ਜਿਹੜਾ ਅਖੀਰ ਤੇ ਤੁਸੀਂ ਗੱਲ ਕੀਤੀ ਕਿ ਬਲਦੇਵ ਅਸਲ ਨਾਂ ਕੋਈ ਹੋਰ ਆ, ਇਹ ਕਈ ਵਾਰੀ ਅੰਡਰ ਕਰੰਟ ਜਿਹੜਾ ਉਹ ਚੈੱਕ ਕਰਨ ਤੋਂ ਕੀਤਾ ਜਾਂਦਾ, ਕਿਉਂਕਿ ਜਗਰਾਉਂ ਤੁਹਾਡਾ ਜਿਹੜਾ ਹਲਕਾ ਹਮੇਸ਼ਾ ਚਰਚਾਵਾਂ ਦਾ ਵਿਸ਼ਾ ਰਿਹਾ ਆ ਆਪਣੇ ਵਿਧਾਇਕਾਂ ਦੇ ਕਰਕੇ, ਉਹਨਾਂ ਦੇ ਜਿਸ ਤਰੀਕੇ ਨਾਲ ਕਥਿਤ ਤੌਰ ਤੇ ਕਾਰਨਾਮੇ ਸਾਹਮਣੇ ਆਉਂਦੇ ਰਹੇ ਆ ਉਹ ਸਾਰੇ ਲੋਕਾਂ ਨੂੰ ਪਤਾ ਹੈਗਾ। ਤੇ ਸ਼ਾਇਦ ਇਹ ਅੰਡਰ ਕਰੰਟ ਲਾਉਣ ਵਾਸਤੇ ਪਹਿਲਾਂ ਬਲਦੇਵ ਸਿੰਘ ਨਾਂ ਦੀ ਅਫਵਾਹ ਜਿਹੜੀ ਉਹ ਫੈਲਾ ਦਿੱਤੀ ਗਈ। ਹੁਣ ਵੇਖਦੇ ਹਾਂ ਕਿ ਵਿਰੋਧ ਕਿੰਨਾ ਕੁ ਹੁੰਦਾ।
ਨਹੀਂ, ਅਫਵਾਹ ਨਹੀਂ ਫੈਲਾਈ ਗਈ ਅਣਖੀ ਸਾਹਿਬ, ਅਫਵਾਹ ਨਹੀਂ ਫੈਲਾਈ ਗਈ, ਨਾਂ ਆਇਆ ਲਿਸਟ ਦੇ ਵਿੱਚ ਬਕਾਇਦਾ। ਜਿਹੜੀਆਂ ਪੰਜਾਬ ਦੀਆਂ ਲਿਸਟਾਂ ਜਾਰੀ ਹੋਈਆਂ ਨੇ ਸਰਕਾਰ ਦੇ ਵੱਲੋਂ ਚੇਅਰ ਮਾਰਕੀਟ ਕਮੇਟੀ ਦੇ ਚੇਅਰਮੈਨਾਂ ਦੀਆਂ, ਉਹਦੇ ਵਿੱਚ ਬਕਾਇਦਾ ਨਾਮ ਆਇਆ ਹੋਇਆ ਬਲਦੇਵ ਸਿੰਘ।
ਜੀ
ਪਰ ਕਹਿੰਦੇ ਕਿ ਬਲਦੇਵ ਸਿੰਘ ਪਤਾ ਨਹੀਂ ਲੱਗ ਰਿਹਾ ਕਿ ਕਿਹੜਾ ਨਾਂ, ਅਸਲ ਦੇ ਵਿੱਚ ਕਹਿੰਦੇ ਬੀਬੀ ਵਿਧਾਇਕਾ ਨੇ ਆਪਣੇ ਕਿਸੇ ਖਾਸਮ ਖਾਸ ਦਾ ਹੋਰ ਦਾ ਭੇਜਿਆ ਸੀਗਾ। ਮੈਂ ਫੇਰ ਉਹੀ ਗੱਲ ਕਰ ਰਿਹਾ ਕਿ ਜਿੱਥੇ Aam Aadmi Party ਦੀ ਸਰਕਾਰ ਦੇ ਅੰਦਰ ਮੰਤਰੀ ਨੂੰ ਮਹਿਕਮਾ ਦਿੱਤਾ ਗਿਆ, ਵੀਹ ਮਹੀਨਿਆਂ ਬਾਅਦ ਪਤਾ ਲੱਗਿਆ ਕਿ ਉਹਦਾ ਮਹਿਕਮਾ ਹੀ ਹੈ ਨਹੀਂ, ਬਿਨਾਂ ਮਹਿਕਮੇ ਤੋਂ ਹੀ ਮੰਤਰੀ ਸਾਹਿਬ ਚੱਲਦੇ ਰਹੇ, ਕਿਤੇ ਮਹਿਕਮਾ ਨਹੀਂ ਲੱਭਦਾ ਤੇ ਕਿਤੇ ਇਹਨਾਂ ਨੇ ਹੁਣ ਚੇਅਰਮੈਨ ਲਾਇਆ ਮਾਰਕੀਟ ਕਮੇਟੀ ਜਗਰਾਉਂ ਦਾ ਤੇ ਉੱਥੇ ਹੁਣ ਚੇਅਰਮੈਨ ਨਹੀਂ ਲੱਭ ਰਿਹਾ ਕਿਹੜਾ।
ਜੀ
ਬਲਦੇਵ ਸਿੰਘ ਨਾਂ ਆਇਆ ਲਿਸਟ ਦੇ ਵਿੱਚ, ਬਲਦੇਵ ਸਿੰਘ ਪੰਜ ਨੇ, ਬਲਦੇਵ ਸਿੰਘ ਬਰਸਾਲ, ਬਲਦੇਵ ਸਿੰਘ ਹਾਂਸ, ਬਲਦੇਵ ਸਿੰਘ ਮਾਣੂਕੇ, ਬਲਦੇਵ ਸਿੰਘ ਮੋਹੀ, ਪਰ ਪਤਾ ਨਹੀਂ ਲੱਗ ਰਿਹਾ ਕਿ ਨਾਂ ਕਿਹਦਾ। ਪਰ ਉਧਰੋਂ ਇਹ ਵੀ ਪਤਾ ਲੱਗ ਰਿਹਾ ਕਿ ਬੀਬੀ ਮਾਣੂਕੇ ਨੇ ਆਪਣੇ ਕਿਸੇ ਖਾਸਮ ਖਾਸ ਦਾ ਨਾਂ ਭੇਜਿਆ ਸੀ, ਅਸਲ ਦੇ ਵਿੱਚ ਆਉਣਾ ਉਹਦਾ, ਇਹਨਾਂ ਚੋਂ ਬਲਦੇਵ ਕੋਈ ਵੀ ਨਹੀਂ ਹੈਗਾ। ਔਰ ਮੈਂ ਹੈਰਾਨ ਆ ਕਿ ਕਿਤੇ ਮੰਤਰੀ ਨੂੰ ਮਹਿਕਮਾ ਨਹੀਂ ਲੱਭਦਾ ਤੇ ਕਿਤੇ ਮਾਰਕੀਟ ਕਮੇਟੀ ਨੂੰ ਜਿਹੜਾ ਉਹ ਚੇਅਰਮੈਨ ਨਹੀਂ ਲੱਭਦਾ। ਹੈਰਾਨੀ ਵਾਲੀਆਂ ਗੱਲਾਂ ਨੇ। ਚਲੋ ਅਗਲੀ ਖਬਰ ਅਣਖੀ ਸਾਹਿਬ ਲੈ ਲੈਣਾ, ਹਾਲਾਂਕਿ ਉਹ ਥੋੜੀ ਜਿਹੀ ਵਿੱਚ ਖਬਰ ਰਹਿ ਗਈ ਸੀਗੀ, ਚਲੋ ਉਹ ਫਿਰ ਬਾਅਦ ਚ ਲੈ ਲਾਂਗੇ ਕਿ ਪੈੜਾਂ ਜਿਹੜੀਆਂ ਉਹਦੀਆਂ ਪੰਜਾਬ ਵਾਲੇ ਪਾਸੇ ਆਉਣਗੀਆਂ ਕਿ ਨਹੀਂ ਆਉਣਗੀਆਂ ਦਿੱਲੀ ਸ਼ਰਾਬ ਘੁਟਾਲੇ ਦੀਆਂ, ਮੈਨੂੰ ਲੱਗਦਾ ਉਹ ਆਉਣਗੇ ਹੀ ਆਉਣਗੀਆਂ ਕਿਸੇ ਨਾ ਕਿਸੇ ਟਾਈਮ।
ਜੀ
ਅਣਖੀ ਸਾਹਿਬ ਚਲੋ ਅਗਲੀ ਖਬਰ ਲੈ ਲੈਂਦੇ ਹਾਂ।
ਜੀ
ਪੰਜਾਬ ਦੇ ਵਿੱਚ ਜਿਹੜੇ ਕੱਲ ਸੈਸ਼ਨ ਖਤਮ ਹੋਇਆ, ਡੇਢ ਦਿਨ ਦਾ ਸੈਸ਼ਨ, ਉਹਦੇ ਵਿੱਚੋਂ ਤੁਸੀਂ ਕੀ ਕੱਢਣ ਪਾਉਣ ਨੂੰ ਦੇਖਿਆ? ਹਾਲਾਂਕਿ ਕੇਂਦਰ ਦਾ ਜਿਹੜਾ ਖੇਤੀ ਖਰੜਾ ਉਹ ਜ਼ਰੂਰ ਰੱਦ ਕੀਤਾ ਗਿਆ, ਉਹ ਚਲੋ ਸ਼ਲਾਘਾਯੋਗ ਕਦਮ ਇੱਕ ਮੰਨਿਆ ਜਾ ਸਕਦਾ ਹੈ, ਪਰ ਹੋਰ ਕੁਝ ਉੱਥੇ ਕੱਢਣ ਪਾਉਣ ਨੂੰ ਕੁਝ ਦਿਖਿਆ ਨਹੀਂ, ਨਾ ਕੋਈ ਚੱਜ ਦੀ ਕੋਈ ਚਰਚਾ ਹੀ ਹੋਈ ਹੈ, ਨਾ ਕੋਈ ਹੋਰ ਹੀ ਹੋਇਆ। ਤੇ ਹੈਰਾਨੀ ਵਾਲੀ ਗੱਲ ਹੈ ਕਿ ਲੱਖਾਂ ਰੁਪਈਆ ਖਰਚ ਕੇ ਸੈਸ਼ਨ ਸੱਦਿਆ ਗਿਆ ਸੀ, ਕੋਈ ਸਾਰਥਿਕ ਗੱਲ ਉੱਥੇ ਸਾਰਥਿਕ ਡਿਸਕਸ਼ਨ ਹੋ ਨਹੀਂ ਸਕੀ।
ਸੁਖਵਿੰਦਰ ਜੀ, ਵਾਕਈ ਇਹ ਖਬਰ ਜ਼ਰੂਰ ਚਰਚਾ ਦਾ ਵਿਸ਼ਾ ਮੰਗਦੀ ਆ ਕਿ ਇਹ ਡੇਢ ਦਿਨ ਦੇ ਇਸ ਸੈਸ਼ਨ 'ਚ ਨਿਕਲਿਆ ਕੀ। ਇਸ ਡੇਢ ਦਿਨ ਦੇ ਸੈਸ਼ਨ 'ਚ ਸੁਖਵਿੰਦਰ ਜੀ ਦੋ ਚੀਜ਼ਾਂ ਤੇ ਸਾਹਮਣੇ ਆਈਆਂ। ਇੱਕ ਤੇ ਇਹ ਆਈ ਕਿ Aam Aadmi Party ਦੇ ਵਿਧਾਇਕ ਕਿਸ ਤਰੀਕੇ ਨਾਲ ਦੁਖੀ ਹੈ ਤੇ ਕਿਸ ਤਰੀਕੇ ਨਾਲ ਉਹਨਾਂ ਦਾ ਗਲਾ ਜਿਹੜਾ ਘੁੱਟਿਆ ਜਾ ਰਿਹਾ, ਨੰਬਰ ਇੱਕ।
ਨੰਬਰ ਦੋ, ਜਿਹੜੀ ਸਥਿਤੀ ਇਹ ਸਾਹਮਣੇ ਆਈ ਕਿ ਹਾਂ ਵੀ ਕਿਸ ਤਰੀਕੇ ਦੀ ਇੱਕ ਫਰਸਟ੍ਰੇਸ਼ਨ ਜਿਹੜੀ ਆ ਵਿਧਾਇਕਾਂ ਦੇ ਵਿੱਚ ਜਾਂ ਸਰਕਾਰ ਦੇ ਵਿੱਚ ਇਸ ਵੇਲੇ ਚੱਲ ਰਹੀ ਹੈ। ਇੱਕ ਇਹ ਵੀ ਗੱਲ ਸੁਖਵਿੰਦਰ ਜੀ ਸਾਹਮਣੇ ਆਈ ਕਿ ਮੁੱਖ ਮੰਤਰੀ ਸਾਹਿਬ ਕਿਸ ਤਰੀਕੇ ਦੇ ਨਾਲ ਹੁਣ ਉਹਨਾਂ ਦੇ ਬੋਲ ਜਿਹੜੇ ਆ ਉਹ ਬੇਬਾਕ ਬੋਲ ਉਹਨਾਂ ਦੇ ਹੋਏ ਆ, ਇਹਨਾਂ ਦੇ ਸੰਬੰਧੀ ਗੱਲ ਜਿਹੜੀ ਕਰਨੀ। ਤੇ ਬਾਕੀ ਇਹ ਗੱਲ ਕਲੀਅਰ ਹੈ, ਕੇਵਲ ਤੇ ਕੇਵਲ ਕੇਂਦਰ ਸਰਕਾਰ ਦੀ ਖੇਤੀਬਾੜੀ ਨੀਤੀ ਨੂੰ ਰੱਦ ਕਰਨ ਦਾ ਜਿਹੜਾ ਮੁੱਦਾ ਉਹੀ ਸਾਹਮਣੇ ਆਇਆ ਤੇ ਪੰਜਾਬ ਸਭ ਤੋਂ ਪਹਿਲਾ ਸੂਬਾ ਦੇਸ਼ ਦਾ ਬਣ ਗਿਆ ਜਿਸ ਨੇ ਕੇਂਦਰ ਦੀ ਇਹ ਖੇਤੀਬਾੜੀ ਨੀਤੀ ਨੂੰ ਰੱਦ ਕੀਤਾ। ਹੁਣ ਸਿੱਧੂ ਜੀ, ਜਿਸ ਤਰੀਕੇ ਦੀਆਂ ਗੱਲਾਂ ਚੱਲੀਆਂ, ਕਹਿੰਦੇ ਕਿ ਮੀਟਿੰਗ ਤੋਂ ਜਿਸ ਦਿਨ ਸੈਸ਼ਨ ਪਹਿਲਾਂ ਹੋਣਾ ਸੀ ਤਾਂ ਉਸ ਦਿਨ ਬਕਾਇਦਾ ਤੌਰ ਤੇ ਅਮਨ ਅਰੋੜਾ ਤੇ ਹਰਪਾਲ ਚੀਮੇ ਵੱਲੋਂ ਕਲਾਸ ਲਗਾਈ ਗਈ ਮੰਤਰੀਆਂ ਤੇ, ਮਾਫ ਕਰਨਾ ਵਿਧਾਇਕਾਂ ਦੇ, ਕਿ ਤੁਸੀਂ ਆਪਣੀ ਸਰਕਾਰ ਨੂੰ, ਮੰਤਰੀਆਂ ਨੂੰ ਕੋਈ ਅਜਿਹਾ ਸਵਾਲ ਨਹੀਂ ਪੁੱਛਣਾ ਕਿ ਜਿਹਦੇ ਨਾਲ ਉਹਨਾਂ ਦੀ ਸਥਿਤੀ ਜਿਹੜੀ ਆ ਉਹ ਔਖੀ ਹੋਵੇ, ਤੇ ਉੱਥੇ ਕੋਈ ਗੱਲਬਾਤ ਨਹੀਂ ਕਰਨੀ। ਤੇ ਕਹਿੰਦੇ ਫਿਰ ਅਮਨ ਅਰੋੜੇ ਵੱਲੋਂ ਇਹ ਗੱਲ ਕਹੀ ਗਈ, ਜਾਂ ਮਾਫ ਕਰਨਾ ਵਿਧਾਇਕਾਂ ਵੱਲੋਂ ਇਹ ਗੱਲ ਕਹੀ ਕਿ ਮਹਾਰਾਜ ਤੁਸੀਂ ਸਾਨੂੰ ਬਾਹਰ ਵੀ ਨਹੀਂ ਬੋਲਣ ਦਿੰਦੇ ਤੇ ਵਿਧਾਨ ਸਭਾ ਦੇ ਵਿੱਚ ਵੀ ਨਹੀਂ ਬੋਲਣ ਦਿੰਦੇ, ਫਿਰ ਕਰੀਏ ਕੀ? ਤਾਂ ਇਹ ਸਵਾਲ ਸੀ ਬੜਾ ਵੱਡਾ। ਤੇ ਹਾਲਾਂਕਿ Aam Aadmi Party ਦੀ ਜਿਹੜੇ ਇਕਾਈ ਵੱਲੋਂ ਕਿਹਾ ਗਿਆ ਸੀ, ਪਰ ਵਿਧਾਇਕਾਂ ਨੇ ਆਪਣੇ ਗੁੱਸੇ ਦਾ ਇਜ਼ਹਾਰ ਕੀਤਾ। ਜਿਸ ਤਰੀਕੇ ਨਾਲ ਉਹ ਰਤਨ ਦੇ ਮੁੱਦਿਆਂ ਦੀ ਗੱਲ ਕੀਤੀ, ਨਸ਼ੇ ਦੇ ਮੁੱਦੇ ਦੀ ਗੱਲ ਕੀਤੀ ਕਿ ਜਦੋਂ ਅਸੀਂ ਐਸਐਸਪੀ ਤੋਂ ਪੁੱਛਦੇ ਕਿ ਨਸ਼ੇ ਨੂੰ ਰੋਕਣ ਵਾਸਤੇ ਕੀ ਯਤਨ ਕੀਤਾ ਤਾਂ ਕਹਿੰਦੇ ਉਹ ਦੱਸਦੇ ਕੁਝ ਨਹੀਂ। ਇਸ ਵਿਧਾਨ ਸਭਾ ਦੇ ਸੈਸ਼ਨ 'ਚ ਇਹ ਗੱਲ ਤਾਂ ਸਿੱਧੂ ਜੀ ਵਿਧਾਇਕਾਂ ਦਾ ਗੁੱਸਾ ਜਿਹੜਾ ਉਹ ਜ਼ਰੂਰ ਸਾਹਮਣੇ ਆਇਆ, ਵਲਵਲੇ ਜਿਹੜੇ ਜ਼ਰੂਰ ਸਾਹਮਣੇ ਆਏ ਕਿ ਕਿਸ ਤਰੀਕੇ ਨਾਲ Aam Aadmi Party ਜਿਹੜੀ ਆ ਆਪਣੇ ਹੀ ਆਮ ਵਿਧਾਇਕਾਂ ਦਾ ਕਿਸ ਤਰੀਕੇ ਨਾਲ ਗਲਾ ਘੁੱਟ ਰਹੀ ਹੈ ਜਾਂ ਉਹਨਾਂ ਨੂੰ ਗੱਲ ਕਰਨ ਦੀ ਇਜਾਜ਼ਤ ਜਿਹੜੀ ਆ ਉਹ ਨਹੀਂ ਦੇ ਰਹੀ। ਔਰ ਵੱਡੀ ਗੱਲ ਸਿੱਧੂ ਸਾਹਿਬ, ਜੇਕਰ ਵਿਰੋਧੀ ਧਿਰ ਦੀ ਵੀ ਗੱਲ ਕਰ ਲਓ ਤਾਂ ਵਿਰੋਧੀ ਧਿਰ ਨੇ ਵੀ ਕੋਈ ਸਾਰਥਕ ਗੱਲ ਨਹੀਂ ਕੀਤੀ। ਬੜੇ ਮੁੱਦੇ ਸਨ ਜਿੱਥੇ ਸਰਕਾਰ ਨੂੰ ਘੇਰਿਆ ਜਾਂਦਾ ਸੀ। ਕੀ ਹੋਇਆ? ਅਵਾਰਾ ਕੁੱਤਿਆਂ ਦੀ ਸਮੱਸਿਆ ਦੀ ਗੱਲ ਆ ਗਈ। ਦੂਜੇ ਪਾਸੇ ਬਾਜਵਾ ਸਾਹਿਬ ਜਿਹੜੇ ਨੇ ਉਹ ਦੂਸਰੀਆਂ ਗੱਲਾਂ ਕਰਦੇ ਨੇ, ਮੇਰੇ ਕੋਲ ਪੈਂਤੀ ਵਿਧਾਇਕ ਨੇ, ਤੀਹ ਵਿਧਾਇਕ ਨੇ। ਮੁੱਖ ਮੰਤਰੀ ਸਾਹਿਬ ਆਏ, ਮੁੱਖ ਮੰਤਰੀ ਸਾਹਿਬ ਨੇ ਆਪਣੇ ਚਿਰ ਪ੍ਰਚੰਨ ਅੰਦਾਜ਼ ਨਾਲ ਐਨਕਾਂ ਲਾਈਆਂ ਸੀ, ਉਹਨਾਂ ਨੂੰ ਵੀ ਘੇਰਿਆ, ਸਾਰਿਆਂ ਨੂੰ ਘੇਰ ਘੂਰ ਕੇ ਗੱਲਬਾਤ ਜਿਹੜੀ ਖਤਮ ਕਰਕੇ ਉਹ ਘਰ ਨੂੰ ਚਲੇ ਗਏ। ਬੇਰੁਜ਼ਗਾਰਾਂ ਦਾ ਮੁੱਦਾ ਸੀ, ਉਹਦੇ ਸੰਬੰਧੀ ਕੋਈ ਗੱਲਬਾਤ ਸੁਖਵਿੰਦਰ ਜੀ ਨਹੀਂ ਹੋਈ। ਓਲਡ ਪੈਨਸ਼ਨ ਸਕੀਮ ਸੀ, ਉਹਦੇ ਸੰਬੰਧੀ ਕੋਈ ਗੱਲਬਾਤ ਨਹੀਂ ਹੋਈ। ਜਿਸ ਤਰੀਕੇ ਨਾਲ ਇਹ ਪਤਾ ਲੱਗਾ ਸੀ ਕਿ ਹਾਂ ਭਾਈ ਜਿਹੜੀ ਆਪਣੇ ਮੁਲਾਜ਼ਮਾਂ ਦੀ ਜਿਹੜੀ ਸੇਵਾ ਕਾਲ ਉਸ ਨੂੰ ਵਧਾਇਆ ਜਾ ਸਕਦਾ, ਉਹਦੇ ਸੰਬੰਧੀ ਕੋਈ ਗੱਲ ਨਹੀਂ ਹੋਈ। ਜਿਹੜੇ ਅਹਿਮ ਮੁੱਦੇ ਸਨ, ਨਾ ਤਾਂ ਵਿਰੋਧੀ ਧਿਰ ਮੌਜੂਦਾ ਸੱਤਾਧਾਰੀ ਧਿਰ ਨੂੰ ਘੇਰ ਸਕੀ ਤੇ ਨਾ ਹੀ ਸੱਤਾਧਾਰੀ ਧਿਰ ਨੇ ਕੋਈ ਖਾਲਸ ਕੋਈ ਗੱਲਬਾਤ ਜਿਹੜੀ ਕਰਕੇ ਲੋਕਾਂ ਨੂੰ ਕੋਈ ਮੈਸੇਜ ਦੇਣ ਦਾ ਯਤਨ ਕੀਤਾ। ਕੇਵਲ ਇਹ ਮਹਿਜ਼ ਇੱਕ ਖਾਨਾ ਪੂਰਤੀ ਸੀ। ਤਾਂ ਹੁਣ ਜਿਸ ਤਰੀਕੇ ਨਾਲ ਆਮ ਤੌਰ ਤੇ ਕਿਹਾ ਜਾਂਦਾ ਕਿ ਇੱਕ ਦਿਨ ਦੇ ਸੈਸ਼ਨ ਤੇ ਚਲਾਉਣ ਵਿੱਚ ਕਰੋੜਾਂ ਰੁਪਈਆ ਜਿਹੜਾ ਸਿੱਧੂ ਜੀ ਖਰਚ ਹੋ ਜਾਂਦਾ, ਹੁਣ ਇਹ ਜਿਹੜਾ ਖਰਚਾ ਗਿਆ ਇਹ ਕਿਹਦੇ ਖਾਤੇ 'ਚ ਗਿਆ, ਇਹ ਤਾਂ ਚਲੋ ਪੁੱਛਣ ਵਾਲੀ ਦੱਸਣ ਵਾਲੀ ਜਿਹੜੀ ਗੱਲ ਨਹੀਂ ਆ, ਪਰ ਇਸ ਡੇਢ ਦਿਨ ਦੇ ਸੈਸ਼ਨ ਦੇ ਵਿੱਚ ਸਿੱਧੂ ਜੀ ਨਾ ਤਾਂ ਕੁਝ ਕੱਢਿਆ ਗਿਆ ਤੇ ਨਾ ਹੀ ਕੁਝ ਪਾਇਆ ਗਿਆ। ਕੇਵਲ ਤੇ ਕੇਵਲ ਸਰਕਾਰੀ ਖਜ਼ਾਨੇ ਤੇ ਬੋਝ ਪਾਇਆ ਗਿਆ। ਵਿਰੋਧੀ ਧਿਰ ਵਾਲਿਆਂ ਨੇ ਵੀ ਆਪਣੀਆਂ ਮੁੱਛਾਂ ਨੂੰ ਤਾਅ ਦੇ ਕੇ ਕੰਮ ਜਿਹੜਾ ਸਾਰ ਲਿਆ, ਗੱਲਾਂ ਬਾਤਾਂ ਕਰਕੇ ਜਿੱਥੋਂ ਜਿੱਥੋਂ ਤੱਕ ਲੋਕਾਂ ਦੇ ਨਿੱਜੀ ਸਵਾਲ ਸਨ। ਸਾਰਥਕ ਗੱਲ ਪੰਜਾਬ ਦੇ ਲੋਕਾਂ ਦੀ ਗੱਲ ਸਿੱਧੂ ਜੀ ਨਹੀਂ ਹੋਈ। ਹੁਣ ਇਸ ਸੈਸ਼ਨ ਦੇ ਵਿੱਚ ਅਵਾਰਾ ਕੁੱਤਿਆਂ ਦੀ ਰੋਕਥਾਮ ਵਾਸਤੇ ਇਹ ਕਿੱਡਾ ਤਕੜਾ ਮੁੱਦਾ ਕਿ ਜਿਹੜਾ ਵਿਧਾਨ ਸਭਾ ਦੇ ਵਿੱਚ ਵਿਚਾਰਿਆ ਜਾਵੇ। ਕਿੰਨੀਆਂ ਚੀਜ਼ਾਂ ਨਹੀਂ ਕਿ ਜਿਨ੍ਹਾਂ ਦੇ ਮੁੱਦਿਆਂ ਦੇ ਉੱਤੇ ਵਿਧਾਇਕ ਜਿਹੜੇ ਆਪਣੀ ਸਰਕਾਰ ਨੂੰ ਕਹਿ ਸਕਦੇ ਸਨ। ਹੁਣ ਕਿਰਨ ਨਾਲੇ ਦੀ ਗੱਲ ਹੋਈ, ਡੇਰਾ ਬਾਬਾ ਨਾਨਕ ਤੋਂ ਗੁਰਦੀਪ ਸਿੰਘ ਰੰਧਾਵਾ ਕਹਿੰਦੇ ਨੇ ਮੈਨੂੰ ਮੁੱਦਾ ਉਠਾਉਣ ਦਾ ਟਾਈਮ ਹੀ ਨਹੀਂ ਮਿਲਿਆ।
ਹੁਣ ਅਜਿਹੇ ਸੈਸ਼ਨ ਜਿੱਥੋਂ ਤੁਹਾਨੂੰ ਆਪਣੇ ਹੀ ਵਿਧਾਇਕਾਂ ਨੂੰ ਗੱਲ ਕਰਨ ਦਾ ਮੌਕਾ ਨਾ ਮਿਲੇ ਤੇ ਦੂਜੇ ਪਾਸੇ ਵਿਰੋਧੀ ਧਿਰ ਵਾਲੇ ਵੀ ਕੇਵਲ ਖਾਨਾ ਪੂਰਤੀ ਵਾਸਤੇ ਆਉਣ, ਤਾਂ ਸਿੱਧੂ ਸਾਹਿਬ ਫਿਰ ਵਿਰੋਧੀ ਧਿਰ ਦੀ ਵੀ ਭੂਮਿਕਾ ਤੇ ਸਵਾਲ ਚੁੱਕਣੇ ਵਾਜਬ ਨੇ, ਤੇ ਸੱਤਾਧਾਰੀ ਧਿਰ ਤਾਂ ਹੈ ਹੀ, ਸੱਤਾਧਾਰੀ ਧਿਰ ਤਾਂ ਚਾਹੁੰਦੀ ਹੈ ਕਿ ਉਹਨਾਂ ਨੂੰ ਕੋਈ ਪੁੱਛਣ ਵਾਲਾ ਨਾ ਹੋਵੇ। ਬਾਕੀ ਇਸ ਡੇਢ ਦਿਨ ਨੂੰ ਜਿਹੜੀ ਗੱਲ ਹੈਗੀ ਆ, ਜਿਸ ਤਰੀਕੇ ਨਾਲ ਇਹ ਵੀ ਗੱਲ ਕਹੀ ਗਈ ਸੀ ਕਿ ਹਾਂ ਭਾਈ ਬੇਰੁਜ਼ਗਾਰਾਂ ਦੇ ਸੰਬੰਧੀ ਕੋਈ ਨੀਤੀ ਜਿਹੜੀ ਲਿਆਈ ਜਾਊਗੀ, ਇੱਕ ਮੁਲਾਜ਼ਮ ਨੇਤਾ ਹੈਗਾ ਸੁਖਵਿੰਦਰ ਸਿੰਘ, ਉਹਨੇ ਬਕਾਇਦਾ ਤੌਰ ਤੇ ਪੋਸਟ ਪਾ ਕੇ ਗੱਲ ਕੀਤੀ ਕਿ ਇਸ ਵਿੱਚ ਨਿਕਲਿਆ ਹੀ ਕੱਖ ਨਹੀਂ। ਸੋ ਵੱਖ-ਵੱਖ ਵਿਧਾਇਕਾਂ ਨੇ ਵੱਖ-ਵੱਖ ਮੁੱਦਿਆਂ ਤੇ ਗੱਲ ਕੀਤੀ, ਪਰ ਕੋਈ ਭਰੋਸੇਯੋਗ ਜਿਹੜਾ ਜਵਾਬ ਆ ਸਿੱਧੂ ਸਾਹਿਬ ਉਹ ਨਹੀਂ ਦਿੱਤਾ ਗਿਆ। ਮੈਂ ਤਾਂ ਇਸ ਡੇਢ ਦਿਨ ਦੇ ਸੈਸ਼ਨ ਨੂੰ ਮਹਿਜ਼ ਇੱਕ ਖਾਨਾ ਪੂਰਤੀ ਦਾ ਨਾਂ ਦੇਵਾਂਗਾ, ਜਿਹਦੇ ਵਿੱਚ ਨਾ ਤਾਂ ਕੁਝ ਪ੍ਰਾਪਤੀ ਹੋਈ ਆ ਤੇ ਨਾ ਹੀ ਕੋਈ ਕੋਈ ਇਸ ਦਾ ਜਿਹੜਾ ਮੇਨ ਮੰਤਵ ਜਿਹੜਾ ਨਜ਼ਰ ਆਉਂਦਾ ਹੈਗਾ। ਜੀ।
ਚਲੋ ਕਣਕੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।